Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਤਾਂ ਡੋਨਾਲਡ ਟਰੰਪ ਦੇ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕਦੇ ਸਾਰ ਹੀ ਵੱਡੇ ਫੈਸਲੇ ਸਾਹਮਣੇ ਆ ਰਹੇ ਆ। ਜੀ ਹਾਂ, ਦੱਸ ਦਈਏ ਕਿ ਹੁਣ ਸਭ ਤੋਂ ਵੱਡਾ ਫੈਸਲਾ ਇੱਕ ਹੋਰ ਆ ਗਿਆ ਹੈ। ਬਿਨਾਂ ਕਾਗਜ਼ਾਂ ਤੋਂ ਜਿਹੜੇ ਅਮਰੀਕਾ ਦੇ ਵਿੱਚ ਪ੍ਰਵਾਸੀ ਰਹਿ ਰਹੇ ਆ, ਯਾਨੀ ਕਿ ਬਿਨਾਂ ਕਿਸੇ ਕਾਗਜ਼ਾਂ ਤੋਂ ਡੰਕੀਆਂ ਲਗਾ ਲਗਾ ਕੇ ਜਦੋਂ ਪਹੁੰਚੇ, ਮੈਕਸੀਕੋ ਬਾਰਡਰ ਟੱਪ ਟੱਪ ਕੇ ਜਦੋਂ ਪਹੁੰਚੇ ਪ੍ਰਵਾਸੀ ਅਮਰੀਕਾ ਦੇ ਵਿੱਚ ਸ਼ਰਨਾਰਥੀ ਬਣੇ, ਉੱਥੇ ਸ਼ਰਨ ਲਈ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਲੀਗਲ ਤੌਰ ਤੇ ਰਹਿਣ ਲੱਗੇ, ਤਾਂ ਹੁਣ ਉਹਨਾਂ ਦੇ ਉੱਪਰ ਸ਼ਿਕੰਜਾ ਕਸਣ ਜਾ ਰਿਹਾ ਡੋਨਾਲਡ ਟਰੰਪ ਤੇ ਕੱਲ੍ਹ ਹੀ ਹੁਕਮ ਜਾਰੀ ਕਰ ਦਿੱਤਾ। ਕੱਲ੍ਹ ਜਿਹੜੇ ਅਹਿਮ ਫੈਸਲਿਆਂ ਦੇ ਉੱਪਰ ਸਿਗਨੇਚਰ ਕਰੇ ਡੋਨਾਲਡ ਟਰੰਪ ਨੇ, ਤਾਂ ਉਹਨਾਂ ਦੇ ਵਿੱਚ ਇੱਕ ਫੈਸਲਾ ਇਹ ਸੀ ਕਿ ਜਿਹੜੇ ਇਲੀਗਲ ਤੌਰ ਤੇ ਜਿਹੜੇ ਮਾਈਗ੍ਰੈਂਟਸ ਰਹਿ ਰਹੇ ਨੇ, ਪ੍ਰਵਾਸੀ ਇੱਥੇ ਰਹਿ ਰਹੇ ਆ, ਉਹਨਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾਏ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏ। ਜੀ ਹਾਂ, ਦੱਸ ਦਈਏ ਕਿ ਲਿਸਟ ਤਿਆਰ ਕਰ ਲਈ ਹੈ ਟਰੰਪ ਸਰਕਾਰ ਨੇ, ਲਿਸਟ ਤਿਆਰ ਕਰ ਲਈ ਹੈ ਔਰ ਤਿਆਰ ਕਰਕੇ ਜਿਹੜਾ ਹੁਣ ਕੱਲੇ ਕੱਲੇ ਦੀ ਗ੍ਰਿਫਤਾਰੀ ਡੋਨਾਲਡ ਟਰੰਪ ਹੋਣਾਂ ਦੇ ਹੁਕਮਾਂ ਮੁਤਾਬਕ ਉਹਨਾਂ ਦਾ ਮਹਿਕਮਾ ਜਿਹੜਾ ਕਰਨ ਜਾ ਰਿਹਾ। ਤਾਂ ਦੱਸ ਦਈਏ ਕਿ ਬਿਨਾਂ ਕਾਗਜ਼ਾਂ ਤੋਂ ਬਹੁਤ ਜ਼ਿਆਦਾ ਲੋਕ ਜਾਂਦੇ ਆ। ਅਮੂਮਨ ਤੌਰ ਤੇ ਅਸੀਂ ਦੇਖਿਆ ਖਾਸ ਤੌਰ ਤੇ ਭਾਰਤੀ ਜਿਹੜੇ ਆ ਦੂਜੇ ਨੰਬਰ ਤੇ ਹੈ। ਪਹਿਲ ਨੰਬਰ ਤੇ ਮੈਕਸੀਕੋ ਦੇ ਲੋਕ ਆਉਂਦੇ ਆ, ਦੂਜੇ ਨੰਬਰ ਤੇ ਜੇ ਤੁਸੀਂ ਡਾਟਾ ਦੇਖੋਗੇ ਤਾਂ ਭਾਰਤੀ ਨੇ ਜਿਹੜੇ ਸਭ ਤੋਂ ਵੱਧ ਬਿਨਾਂ ਕਾਗਜ਼ਾਂ ਦੇ ਲੀਗਲ ਤੌਰ ਤੇ ਅਮਰੀਕਾ ਦੇ ਵਿੱਚ ਪਨਾਹ ਲਈ ਬੈਠੇ ਆ। ਉੱਥੇ ਅਸਾਈਲਮਾਂ ਫਾਈਲਾਂ ਕਰ ਲੈਂਦੇ ਨੇ, ਉੱਥੇ ਅਸਾਈਲਮ ਫਾਈਲ ਕਰਕੇ ਰਹਿਣ ਲੱਗ ਜਾਂਦੇ ਆ, ਸ਼ਰਨਾਰਥੀ ਬਣ ਜਾਂਦੇ ਆ, ਡੰਕੀਆਂ ਲਾ ਕੇ ਬਾਰਡਰ ਟੱਪੇ ਜਾਂਦੇ ਆ, ਮੈਕਸੀਕੋ ਦੇ ਬਾਰਡਰ ਟੱਪੇ ਜਾਂਦੇ ਆ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਮੈਕਸੀਕੋ ਦਾ ਜਿਹੜਾ ਬਾਰਡਰ ਅਮਰੀਕਾ ਦੇ ਨਾਲ ਲੱਗਦਾ ਹੈ, ਅਮਰੀਕਾ ਦਾ ਜਿਹੜਾ ਬਾਰਡਰ ਨਾਲ ਲੱਗਦਾ ਹੈ, ਉੱਥੇ ਜਿਹੜਾ ਹੁਣ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ ਹੈ ਤੇ ਉੱਥੇ ਹੁਣ ਇੰਨੀ ਜਿਹੜੀ ਹੈ ਸੁਰੱਖਿਆ ਕਰ ਦਿੱਤੀ ਗਈ ਹੈ ਕਿ ਕੋਈ ਉੱਥੇ ਪਰਿੰਦਾ ਵੀ ਪਰ ਨਹੀਂ ਮਾਰ ਪਾਏਗਾ। ਤੇ ਮੈਕਸੀਕੋ ਨੂੰ ਪਹਿਲੀ ਵਾਰਨ ਕੀਤਾ ਸੀ ਅਮਰੀਕਾ ਨੇ। ਤੁਹਾਨੂੰ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਭਾਰਤੀ ਵੀ ਜਿਹੜੇ ਆ ਗਏ ਹੋਏ ਨੇ ਅਮਰੀਕਾ ਦੇ ਵਿੱਚ, ਲੀਗਲ ਤੌਰ ਤੇ ਰਹਿ ਰਹੇ ਨੇ। ਤਾਂ ਹੁਣ ਦੇਖਣਾ ਹੋਊਗਾ ਕਿ ਕਦੋਂ ਲੱਖਾਂ ਦੀ ਗਿਣਤੀ ਦੇ ਵਿੱਚ ਕਿਹਾ ਜਾ ਰਿਹਾ ਕਿ ਉੱਥੇ ਅਮਰੀਕਾ ਦੇ ਵਿੱਚ ਬਿਨਾਂ ਕਾਗਜ਼ਾਂ ਤੋਂ, ਬਿਨਾਂ ਕਿਸੇ ਡਾਕੂਮੈਂਟ ਦੇ, ਬਿਨਾਂ ਕਿਸੇ ਦਸਤਾਵੇਜ਼ ਦੇ ਉੱਥੇ ਜਿਹੜੇ ਇਲੀਗਲ ਤੌਰ ਤੇ ਰਹਿ ਰਹੇ ਨੇ, ਉਹਨਾਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ ਤੇ ਹੁਣ ਉਹਨਾਂ ਨੂੰ ਕੱਲੇ-ਕੱਲੇ ਨੂੰ ਗ੍ਰਿਫਤਾਰ ਕਰੇਗੀ ਅਮਰੀਕਨ ਸਰਕਾਰ। ਗ੍ਰਿਫਤਾਰੀ ਦੇ ਡਰੋਂ ਦੇਖਣਾ ਹੋਊਗਾ ਕਿ ਹੁਣ ਉਹ ਭੱਜਦੇ ਕਿੱਧਰ ਨੂੰ ਹੈ, ਵਾਪਸ ਆਪੋ ਆਪਣੇ ਦੇਸ਼ਾਂ ਦੇ ਵੱਲ ਜਾਂਦੇ ਆ ਜਾਂ ਫਿਰ ਕਿੱਥੇ ਜਾਂਦੇ ਆ। ਤਾਂ ਦੱਸ ਦਈਏ ਕਿ ਹੁਣ ਅਮਰੀਕਾ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਰਹਿ ਰਹੇ ਨੇ ਸ਼ਰਨਾਰਥੀ ਜਿਹੜੇ ਪ੍ਰਵਾਸੀ ਨੇ ਜਿਹੜੇ, ਉਹਨਾਂ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ ਅਸਾਈਲਮਾਂ ਫਾਈਲ ਕੀਤੀਆਂ ਜਾਂਦੀਆਂ ਨੇ, ਕਈ ਹੋਰ ਤਰੀਕੇ ਅਪਣਾਏ ਜਾਂਦੇ ਨੇ, ਕਾਗਜ਼ ਉਹਨਾਂ ਦੇ ਕੋਲ ਕੋਈ ਹੁੰਦਾ ਨਹੀਂ, ਪਾਸਪੋਰਟ ਹੁੰਦਾ ਨਹੀਂ। ਤੇ ਇਹਨਾਂ ਗੱਲਾਂ ਨੂੰ ਲੈ ਕੇ ਜਿਹੜਾ ਅਮਰੀਕਨ ਸਰਕਾਰ ਬਹੁਤ ਔਖੀ ਸੀ। ਔਰ ਤੁਹਾਨੂੰ ਦੱਸ ਦਈਏ ਕਿ ਟਰੰਪ ਨੇ ਪਹਿਲਾਂ ਹੀ ਕਿਹਾ ਸੀ ਕਿ ਭਾਈ ਜਿਸ ਦਿਨ ਮੈਂ ਸਹੁੰ ਚੁੱਕ ਲਈ ਉਸ ਦਿਨ ਜਿਹੜਾ ਇਹਨਾਂ ਸਾਰਿਆਂ ਨੂੰ ਮੂੰਹ ਦੀ ਖਾਣੀ ਪਊਗੀ ਤੇ ਮੈਂ ਸਾਰਿਆਂ ਨੂੰ ਗ੍ਰਿਫਤਾਰ ਕਰੂੰਗਾ। ਹੁਣ ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ ਇਲੀਗਲ ਪ੍ਰਵਾਸੀਆਂ ਨੂੰ। ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਕੱਲ੍ਹ ਤੋਂ ਹੀ ਜਦੋਂ ਟਰੰਪ ਨੇ ਸਹੁੰ ਚੁੱਕੀ ਤਾਂ ਮੰਗਲਵਾਰ ਯਾਨੀ ਕਿ ਅੱਜ ਤੋਂ ਇਹ ਮੁਹਿੰਮ ਸ਼ੁਰੂ ਹੋਏਗੀ ਗ੍ਰਿਫਤਾਰੀ ਦੀ। ਤਾਂ ਤੁਹਾਨੂੰ ਇਹ ਸ਼ਿਕਾਗੋ ਹੋਇਆ ਜਾਂ ਕੈਲੀਫੋਰਨੀਆ ਹੋਇਆ, ਓਰੀਗਨ ਜਿਹੜੇ ਸਿਟੀਆਂ ਨੇ ਛੋਟੀਆਂ, ਉਹਨਾਂ ਦੇ ਵਿੱਚ ਵੀ ਜਿਹੜੇ ਇਲੀਗਲ ਤੌਰ ਤੇ ਬਹੁਤ ਜ਼ਿਆਦਾ ਪ੍ਰਵਾਸੀ ਉੱਥੇ ਰਹਿੰਦੇ ਨੇ, ਉਹਨਾਂ ਨੂੰ ਕੱਲੇ-ਕੱਲੇ ਨੂੰ ਗ੍ਰਿਫਤਾਰ ਕੀਤਾ ਜਾਊਗਾ।